ਸਤਿ ਸ੍ਰੀ ਅਕਾਲ ਜੀ। ਪਹੁੰਚੇ ਆ ਜੀ ਖੇਤ। ਧੁੰਦ ਦੇਖ ਲਓ ਵੀ ਸੂਰਜ ਮਾੜਾ ਮਾੜਾ ਦਿਖਦਾ, ਇੰਨੀ ਪਈ ਵੀ ਅੱਜ। ਹੁਣ ਧੁੱਪਾਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਆ ਹੁਣ, ਪਰ ਧੁੰਦ ਜ਼ਿਆਦਾ। ਬਾਕੀ ਸਾਡੀ ਅੱਜ ਮੋਟੂ ਆਈ ਪਹੁੰਚੇ ਵੇ ਆ ਲੇਬਰ, ਗੰਨੇ ਵਾਲੇ ਵੀ ਆ ਗਏ ਅੱਜ। ਬਾਕੀ ਉਧਰ ਅੱਜ ਪਲਾਉ ਵੀ ਲੱਗਿਆ ਮਾਰਨ। ਹੁਣ ਜੱਗੇ ਨੂੰ ਫੋਨ ਕਰਿਆ, ਕਹਿੰਦਾ ਆਉਂਦਾ। ਮੈਂ ਪਲਾਉ ਮਾਰ ਦਈਏ, ਜੜਾ ਜੋੜਾਂ ਚੋਕ ਦਈਏ, ਬਾਕੀ ਫਿਰ ਕਰੀਏ ਇਹਦਾ ਕੰਮ ਸ਼ੁਰੂ ਪ੍ਰੋਸੈਸ, ਗੰਨਾ ਬਜਾਈ ਬੂਟੇ ਲਵਾਈ ਦਾ। ਲੇਟ ਤਾਂ ਹੈ ਨਹੀਂ ਭਲਾ ਬੂਟੇ, ਪਰ ਫੇਰ ਵੀ ਜਿਹੜੇ ਮੈਂ ਇੱਥੇ ਬੂਟੇ ਪਟਾਏ ਆ, ਉਹ ਮੈਂ ਸਤਾਰਾਂ ਮਾਰਚ ਨੂੰ ਲਾਏ ਤੇ। ਦੇਖ ਲਓ ਕਾਹਦਾ ਸਤਾਰਾਂ ਮਾਰਚ ਜਦ ਬੂਟੇ ਲਾਏ ਤੇ ਇੰਨੀ ਲੇਟ, ਯਾਨੀ ਕਿ ਅੱਜ ਪੰਦਰਾਂ ਮਾਰਚ ਆ ਹਲੇ, ਅੱਜ ਤੇ ਇੱਕ ਮਹੀਨੇ ਨੂੰ ਬੂਟੇ ਲਾਏ ਤੇ। ਇਹ ਇੱਕ ਮਹੀਨਾ ਪਹਿਲਾਂ ਹਜੇ ਟਾਈਮ ਹੈਗਾ। ਕਹਿੰਦਾ ਭਾਵ ਜਦ ਆਏ ਤਾਂ ਵੀ ਜਿਹੜੀ ਮੈਂ ਜਾਂ ਛਟੀ ਲਿਆਇਆ ਤਾਂ ਉਹ ਖੜੀ ਤੀ, ਉੱਕਣੇ ਹੀ ਮੈਂ ਪੱਟ ਲਿਆ ਆ, ਲਿਆ ਕੇ ਲਾਤੀ। ਜਿਹੜੀ ਹੁਣ ਆ ਛਟੀ ਕੱਦੀ ਅਗਲੇ ਨੇ ਪੱਟ ਕੇ ਮਾਰੀ, ਵਿਹਲੇ ਕਰਤੇ ਖੇਤ ਬਈ ਨਿਬੇੜ ਦੀਏ। ਚਲੋ ਨਤੀਆ, ਉਹ ਉੱਥੇ ਨਾ ਝਿੰਗਾਂ ਪਈਆਂ ਇੱਕਣਾ ਦੀਆਂ ਦੋ ਤਿੰਨ ਹੇਠਲੇ ਖੇਤ ਵਿੱਚ, ਉਦੋਂ ਤੂੰ ਚੱਕੀਆਂ ਨਹੀਂ ਇਹਨਾਂ ਨੇ, ਉਹ ਚੱਕ ਕੇ ਉਰੇ ਨੂੰ ਲਿਆਓ। ਆ ਬਾਹਰ ਰੱਖ ਇੱਧਰ ਸਮਾਨ ਸਾਰਾ ਹੀ, ਇੰਨੇ ਆਉਂਦਾ ਉਹ। ਆ ਸੂਰਾ ਨੇ ਗਾਹ ਪਾਇਆ ਵਾ, ਲਟੇ ਵੇ ਪਾਣੀ 'ਚ। ਅਜੇ ਵੀ ਪਾਣੀ ਖੜਾ, ਇੰਨੇ ਲੀ ਗਿੱਲੀ ਹੋ ਗਈ ਤੀ, ਇਹ ਸੈੱਟ ਹੋ ਗਈ ਤੀ। ਇਹ ਚ ਪਲਾਉ ਮਰਾਉਂਗਾ ਅੱਜ ਤੇ ਇੱਕ ਇੱਕ ਜਾਂ ਚੱਕ ਲਿਆ। ਇੱਕ ਨਾ ਜਿਹੜਾ ਕੋਈ ਡੱਕਾ ਮਿਲਿਆ ਚੱਕੀ ਜਾਣਾ, ਠੀਕ ਆ, ਆਪਾਂ ਨੇ ਢੇਰੀ ਲਈ ਜਾਣਾ। ਪਹਿਲਾਂ ਉਹ ਚੱਕ ਲਿਆ ਉਧਰ ਤੇ, ਉਹ ਹੇਠਲੇ ਖੇਤ ਚ ਪਈਆਂ ਤਿੰਨ ਚਾਰ ਉਹ ਆ। ਮੈਂ ਵੀ ਜੱਗੇ ਨੂੰ ਉਡੀਕਦੇ, ਬਾਪੂ ਆ ਹੀ ਨਹੀਂ ਰਿਹਾ, ਦੇਖ ਲਾ ਉਧਰ ਸਾਡੇ ਬੰਦੇ ਵਿਹਲੇ ਬੈਠੇ ਆ।
ਆਊਗਾ ਹੀ ਹੁਣ। ਹੋਰ ਹੋਰ ਕੀ?
ਉਹ ਤਾਂ ਕੱਖ ਵੀ ਵੱਢ ਕੇ, ਨਹੀਂ ਤੇ ਇਹਨੂੰ ਕੱਖ ਵੱਢਣ ਲਾ ਦੇਣਾ ਤਾਂ ਮੈਂ।
ਵੱਢ ਗਏ?
ਉਹ ਦੂਏ ਵੱਢ ਗਏ।
ਅੱਛਾ, ਚੱਲ ਵਧੀਆ ਫਿਰ ਠੀਕ।
ਹੂੰ ਹੂੰ।
ਫਿਰ ਤਾਂ ਠੀਕ ਹੈ। ਹੂੰ, ਕਿਆ ਕਹਿੰਦਾ ਹੁਣ ਉਹ?
ਕਹਿੰਦਾ ਆ ਗਿਆ ਵਾ, ਪਲਾਉ ਹੀ ਠੀਕ ਆ ਨਾ।
ਹਾਂ ਹਾਂ, ਉਹਨੇ ਕੰਡਾ ਇਹਨੇ ਸਭ ਕੁਝ ਕਰ ਦੇਣਾ, ਨਾਲੇ ਹੇਠਲੀ ਜਿਹੜੀ ਮਿੱਟੀ ਦਾ ਫਰਕ ਹੋ ਜਾਣਾ ਮਾਰੇ ਤੇ।
ਆਏ ਵੀ ਕੱਖ ਕੰਡਾ ਥੱਲੇ ਚਲੇ ਜਾਊ ਸਾਰਾ। ਅੱਗੇ ਆਪਾਂ ਐ ਤਾਂ ਅੱਗੇ ਵੀ ਮਾਰੇ ਵੀ ਇਹਦੇ ਵਿੱਚ, ਹੇਠਾਂ ਕਿਹੜੇ ਮਾੜੀ ਮਿੱਟੀ ਆ ਉਹ ਜਿਹੜੀ ਥੱਲੇ ਵੀ ਗਈ ਵੀ ਆਪਾਂ ਨੇ ਮਿੱਟੀ।
ਹਾਂ ਹਾਂ, ਨਹੀਂ ਨਹੀਂ, ਠੀਕ ਹੈ, ਠੀਕ ਹੈ। ਉਹਦਾ ਸਾਰੇ ਹੀ ਨਾਲੇ ਉਹਨੇ ਪੱਟ ਦੇਣਾ ਨਵੇਂ ਸਿਰੇ ਤੇ।
ਇੱਕ ਹੋਰ ਆ ਨਾ, ਜੇ ਆਪਾਂ ਧਾਨ ਲਾਉਣੇ ਹੁੰਦੇ ਫੇਰ ਠੀਕ ਤਾਂ, ਹੁਣ ਪੰਗਾ ਆਏ ਵੀ ਆਪਾਂ ਗੰਨਾ ਲਾਉਣਾ।
ਇੱਕ ਹੋਰ ਵੀ ਆ, ਇੱਕ ਉਹ ਖੂੰਜਾ, ਇੱਕ ਪਰਲਾ ਖੂੰਜਾ। ਇੱਥੇ ਤਾਂ ਅੱਗੇ ਬੀਜੇ ਹੋਏ ਸਫੈਦੀ ਸਫੈਦਾ ਲਾਇਆ ਹੋਇਆ ਤਾ ਉੱਥੇ ਕਲਰ ਜਿਆਦਾ, ਉਹ ਚੱਕ ਹੋ ਜੂਗਾ ਫਿਰ।
ਉਹ ਤਾਂ ਚੱਲ ਕਲਰ ਆ ਉੱਥੇ, ਕਲਰ ਤਾਂ ਅੱਗੇ ਵੀ ਨਹੀਂ ਚੱਕ ਹੋਇਆ ਜਾਂ ਪਲਾਉ ਮਾਰਤੇ।
ਹਾਂ, ਮਾੜਾ ਜਿਹਾ ਮਾੜਾ ਜਿਹਾ।
ਦੇਖ ਲੈ ਇੰਨੇ ਡੂੰਘੇ ਪਲਾਉ ਮਾਰੇ ਅੱਗੇ, ਕਲਰ ਫੇਰ ਵੀ ਨਹੀਂ ਚੱਕ ਹੋਇਆ।
ਹੂੰ, ਹੁਣ ਦੇਖਦੇ
ਸਪੈਦਿਆਂ ਨੇ ਕਰਿਆ ਵਾ ਖੂੰਜਿਆਂ 'ਚ,
ਹਾਂ। ਹਾਂ, ਸਫੈਦਾ ਤਾਂ ਦੇਖ ਲੈ, ਸਫੈਦਾ ਨਾਲ ਪਾਣੀ ਖਿੱਚਦਾ।
ਪਾਣੀ ਬਹੁਤ ਖਿੱਚਦਾ ਉਹ। ਚੱਲ ਦੇਖਦੇ ਆ, ਡੀਕਦੇ ਆ ਉਹਨੂੰ ਵੀ ਆ ਜਾ ਹੁਣ ਭਰਾਵਾ, ਬੰਦੇ ਵਿਹਲੇ ਬੈਠੇ।
ਹੂੰ, ਨਹੀਂ ਠੀਕ ਆ, ਵਧੀਆ। ਬੰਦੇ ਚੱਕ ਤੇ ਬਸ ਸਾਈਡ ਹੂੰ
ਮੈਂ ਕਰ ਦੇਣਾ ਦੋ ਦਿਨ ਚ ਤਿਆਰ।
ਬਈਏ ਵਿਹਲੇ ਆ।
ਬਾਕੀ ਬੀਜ ਲੱਭ ਰਹੇ ਆ ਗੰਨੇ ਦਾ, ਜੇ ਅਠਾਨਵੇਂ ਮਿਲ ਗਿਆ ਅਠਾਨਵੇਂ।
ਆਹੋ ਦੇਖ ਹੈਂ ਬੀਜ ਦੇ ਜਿਹੜਾ ਮਰਜੀ।
ਲੇਟ ਵੈਰਾਈਟੀ ਬੀਜਣੀ ਆ ਕਿੱਲਾ, ਲੇਟ ਵੈਰਾਈਟੀ ਦਾ ਬੀਜਣਾ। ਪਚਾਨਵੇਂ ਨਹੀਂ ਬੀਜਣਾ, ਪਚਾਨਵੇਂ ਹਾਂ ਹੁਣ ਇੰਨਾ ਮਨ ਨੂੰ ਨਹੀਂ ਲੱਗਿਆ ਵਾ।
ਅਠਾਨਵੇਂ ਬੀਜ ਦੇ।
ਅਠਾਨਵੇਂ ਬੀਜ ਕੇ ਦੇਖਣਾ, ਜੇ ਕਿਸੇ ਕੋ ਹੋਇਆ ਇੱਧਰ ਲੱਭਦਾ ਏਰੀਏ 'ਚ ਮਿਲ ਜਾਣਾ।
ਆਹੋ ਠੀਕ ਹੈ ਠੀਕ ਹੈ ਠੀਕ ਹੈ।
ਚੱਲ ਦੇਖਦੇ ਕਦ ਕਾਉਂਦਾ।
ਹੂੰ, ਆਹ ਆਉਣਾ ਚਾਹੀਦਾ ਉਹਨੂੰ, ਐ ਦੇਖ ਆ ਗਈ ਜਨਤਾ।
ਇਹ ਆ ਗਏ ਵਿਚਾਰੇ ਆਪਣਾ।
ਹੂੰ
ਲੈ ਵੇ ਹੁਣ ਆਇਆ ਦੇਖ ਲੈ ਸਾਢੇ ਨੌ ਵਜੇ।
ਦੇਖ ਲੈ
ਡੀਕਦੇ ਡੀਕਦੇ ਅਸੀਂ ਵੀ
ਪੰਜ ਸੌ ਰੁਪਏ ਨੂੰ ਜੁਰਮਾਨਾ ਲਾ। ਬੰਦੇ ਵਿਹਲੇ ਵਿਹਲੇ।
ਹੈਂ। ਉਹ ਤਾਂ ਬਾਅਦ ਚ ਲੱਗੂਗਾ ਜੇ ਪੈਸੇ ਦਊਂਗੇ। ਓ ਨਤੀਆ ਹਾਂ
ਹਾਂ
ਵੈਲਡ ਕਰਾ ਕੇ ਲਿਆਇਆ ਤਾਜ਼ਾ ਤਾਜ਼ਾ।
ਉਹ ਤੋੜਤਾ ਦਾ ਗੱਲ ਪਰਸੋਂ ਰਾਤ ਨੂੰ ਪਾੜਤਾ ਦਾ
ਓ
ਸਾਡੇ ਤਾਂ ਅੱਖਾਂ ਪੱਕਦੀਆਂ ਦੇਖਦਿਆਂ ਦੀਆਂ, ਅਸੀਂ ਘੰਟਾ ਦੇਖਦੇ ਅੱਖਾਂ ਪੱਕਦੀਆਂ।
ਹੈ। ਉਹ ਦੁੱਲਿਆ ਵਾ ਸਮਾਨ ਜੇ ਬਾਹਰ ਕੱਢਦਾ ਤਾਂ ਟਾਈਮ ਲਾਤਾ।
ਹੋਰ ਇੱਕ ਤਾਂ ਤੈਨੂੰ ਕਦੇ ਡੀਕਦੇ ਵੀ ਜੱਗਾ ਡਾਊਨ ਆ ਰਿਹਾ।
ਬਹੁਤ ਵਧੀਆ। ਐ ਨੂੰ ਕਿ ਲੈਣਾ
ਹਾਂ ਕਿੱਧਰ ਨੂੰ ਮਾਰੂੰਗਾ?
ਚਾਰੇ ਪਾਸੇ ਨੂੰ ਵੱਜਣਾ।
ਚਾਰੇ ਪਾਸੇ ਨੂੰ ਨਾ ਮਾਰ ਯਾਰ, ਇੱਕ ਪਾਸੇ ਨੂੰ ਰੱਖ, ਚਾਹੇ ਇਹ ਲੋਟ ਚਾਹੇ ਉਹ ਲੋਟ।
ਹਾਂ,
ਇੱਕ ਕਿੱਥੇ ਤੇਰੇ ਮਗਰ ਮਗਰ ਘੁੰਮੀ ਜਾਉਂਗੇ ਚਾਰੇ ਪਾਸੇ ਲੀਵਰ।
ਇੱਕ ਪਾਸੇ ਤੇ ਲੋਟ ਨਹੀਂ ਆਉਣਾ,
ਕਾਹਤੇ ਨਹੀਂ ਆਉਣਾ, ਘੁਮਾ ਕੇ ਇੱਕ ਪਾਸੇ ਤੇ ਜਿੱਧਰ ਮਰਜ਼ੀ ਮਰੀ ਜਾ।
ਚਾਰੇ ਪਾਸੇ ਘੁੰਮਿਓ ਇੰਨੇ ਬੰਦੇ ਤੁਸੀਂ।
ਲੈ ਦੋ ਜਣੇ ਆ, ਮੇਤੇ ਤਾਂ ਘੁੰਮ ਨਹੀਂ ਆਉਣਾ ਇਹਨਾਂ।
ਮੈਂ ਤੇ ਹੁਣ ਭਾਈ ਮੈਂ ਤਾਂ ਬਹਿ ਗਿਆ।
ਫੇਰ ਜੜਾਂ ਲੱਭਣੇ ਨੂੰ।
ਇੱਕ ਪਾਸੇ ਨੂੰ ਸਾਲਾ ਲੋਟ ਨਹੀਂ ਨਾ ਆਉਂਦਾ, ਥਾਂ ਟਰੈਕਟਰ ਮੁੜਦਾ ਨਹੀਂ।
ਫਿਰ ਅੱਧਾ ਕੁ ਕਰ ਲਾ ਪਰਲੇ ਪਾਸੇ ਤੇ ਇੱਧਰ ਨੂੰ।
ਨਹੀਂ ਫੇਰ ਵੀ ਲੋਟ ਆਉਣਾ ਜੀ।
ਹੂੰ
ਇਹ ਚਾਰੇ ਪਾਸੇ ਨੂੰ ਲੋਟ ਆਉਣਾ ਹੈ।
ਚਾਰੇ ਪਾਸੇ ਨੂੰ ਆਏ ਨੇ ਵੀ ਇੰਨੀ ਟਰੈਕਟਰ ਨੇ ਤਾਂ ਤੇਜ਼ ਘੁੰਮਣਾ, ਜੜਾਂ ਨੂੰ ਇੰਨੀ ਛੇਤੀ ਘੁੰਮ ਨਹੀਂ ਹੋਣਾ ਗੱਲ।
ਕਿੰਨੇ ਬੰਦੇ ਤੁਸੀਂ?
ਦੋ ਆ ਵੀ ਆ ਮੁੰਡਾ ਲਾ ਲਾ, ਚੱਲ ਮਾੜਾ ਮੋਟਾ ਮੈਂ ਲਾ ਜੂ।
ਜੜ ਤਾਂ ਬਾਅਦ ਚ ਵੀ ਲੱਭ ਹੋਈ ਜਾਣੀ। ਹਲਾਂ ਨੇ ਸਪਰਿੰਗ ਛੱਡਣੀ ਦੂਆਂ ਨੇ ਤੇ ਸਪਰਿੰਗ ਵਾਲੇ ਹਲਾਂ ਨੇ।
ਚੱਲ ਚੱਲ ਕਰ ਸ਼ੁਰੂ, ਦੇਖ ਫਿਰ। ਇੱਕ ਗੇੜਾ ਪੁੱਠਾ ਮਾਰਦੀ ਵਧੀਆ ਜਿਹਾ ਗੈਲ ਗੈਲ ਆ ਜੂ ਹੁਣ। ਉਹਨੂੰ ਰੱਖ ਦੇ।
ਇੱਥੇ ਡੋਲ ਪੇ ਲੈਣ ਤੀ।
ਹਾਂ ਹੈ ਤੂੰ ਰੱਖ ਚੱਲ।
ਉਹ ਬਾਰੀ ਬਾਰੀ ਫਿਰ ਆਉਂਗਾ, ਉਹ ਕਿਤੇ ਸਾਰੇ ਗੇਰੂੰਗਾ ਉਹ। ਹਾਂ, ਆ ਚੱਕੀ ਚੱਲ ਜਿਹੜੀ ਤੈਨੂੰ ਦਿਖਦੀ ਆ, ਠੀਕ ਆ?
ਠੀਕ ਆ।
ਹੂੰ ਹਾਂ, ਉਹ ਉਹਦੇ ਕਿਹੜਾ ਖੜਾ ਹੁੰਦਾ ਫਿਰ। ਆਏ ਗੇਰੀ ਆ ਹੋ ਜਾ ਗੈਲ ਤੈਨੂੰ ਥੋੜੀ। ਉਹਨੂੰ ਵੀ ਸਮਝਾ, ਗੈਲ ਗੈਲ ਰਹੇ ਤੇ ਗੈਲ ਗੈਲ ਆਈ ਜਾ, ਇੰਨੀ ਬਰੀਕ ਨਾ ਚੱਕ, ਮੋਟੀਆਂ ਚੱਕ। ਗੈਲ ਗੈਲ ਹੋ ਜਾਓ ਉਹਦੇ ਪਿੱਛੇ ਪਿੱਛੇ, ਬਸ ਭਗਾ ਕੇ ਇੱਧਰ ਹੀ ਸਾਈਡ ਘੇਰੀ ਜਾਓ, ਸਮਝ ਗਿਆ? ਹਾਂ, ਮਾਤੀ ਐਨ ਲਾਈਨ ਆ ਯਾਰ। ਚਲੋ ਬਾਕੀ ਹੁਣ ਚੱਕਦੇ ਆ ਗੈਲ ਦੀ ਗੈਲ। ਬਸ ਜਿਹੜੀ ਜਿਹੜੀ ਨਿਕਲਦੀ ਯਾਰ ਉਹ ਕੱਢ, ਤੈਨੂੰ ਸਾਰੀਆਂ ਨਹੀਂ ਕੱਢਣੀਆਂ। ਜਿਹੜੀ ਤੇਰੇ ਤੇ ਚੱਕ ਹੁੰਦੀ ਉਹ ਗੇਰੀ ਜਾ ਬਸ ਆਏ। ਹਾਂ, ਮਾਤੀ ਲਈ ਐ ਨਾ। ਹਾਂ, ਇੱਕ ਨਾ ਜਿਹੜੀ ਬੜੀ ਜਿਹੜੇ ਉਹ ਪੱਟ ਕੇ ਬਾਹਰ ਸਿੱਟ- ਚੱਕੀ ਜਾਓ ਬਸ। ਜਿਹੜੀ ਨਹੀਂ ਪੱਟ ਹੁੰਦੀ ਉਹ ਨਾ ਛੇੜੀ, ਉਹ ਅਗਲੇ ਗੇੜੇ ਪੱਟ ਹੋ ਜੂ ਕੋਈ ਆ ਤਾਂ ਨਹੀਂ। ਅਗਲੇ ਗੇੜੇ ਪੱਟ ਹੋਣੀ ਪੁੱਤੇ ਰਹਿੰਦੀ ਆ, ਤੈਨੂੰ ਨਹੀਂ ਕਹਿੰਦਾ ਮੈਂ ਚੱਕ। ਹਾਂ, ਆ ਦੇਖ ਬਸ।
ਹੂੰ ਆਦੇ ਕੱਢੀ ਜੜ ਚੱਲ। ਹਾਂ ਹਾਂ ਪੱਟ ਤਾਂ ਹੋਈ ਵੀ ਮਿੱਟੀ ਜ਼ਿਆਦਾ ਲੱਗੀ ਵੀ ਇਹਨੂੰ।
हाँ।
ਕੋਈ ਨਹੀਂ, ਬਾਕੀ ਹਲਾਂ ਨੇ ਵੀ ਪੱਟ ਦੇਣੀ ਆਪਣੇ ਵਾਲੇ। ਬਾ ਠੀਕ ਆ, ਚੱਲ ਬਾਈਕ ਨਾਲ ਘੁੰਮੀ ਜਾਓ ਇਹਦੇ ਆਦੂ ਵਾਲੇ, ਠੀਕ ਆ।
कल जगदीप तो उतना ही अपना हलेगा सारे खींच
ਉਹਨੇ ਜੇਸੀਬੀ ਦਾ ਪੱਟੀਆਂ ਵੇਤੀਆਂ।
हाँ, जेसीबी का।
ਹਾਂ ਲਾ ਵੀ ਭਲਵਾਨ ਵੀ ਪਹੁੰਚ ਗਿਆ।
ਬਰਾਬਰ ਖੜਾ।
ਹੋਰ ਭਲਵਾਨ,
ਕਾਲੀ
ਭਲਵਾਨ ਇੱਕ ਚੀਜ਼ ਦੇਖ ਇਹਦੇ ਚ, ਇਹ ਚ ਥੱਲੇ ਤੇ ਪੀਲੀ ਮਿੱਟੀ ਨਹੀਂ ਨਿਕਲੀ, ਦੱਸ ਕਾਤੇ?
ਇਹ ਪੀਲੀ ਮਿੱਟੀ ਕਿਆ ਨਿਕਲਣੀ, ਪਹਿਲੇ ਹੀ ਡੂੰਘਾ ਬਹੁਤ ਪੱਟ ਹੋਇਆ ਇਹ।
ਹਾਂ ਆਪਾਂ ਅੱਗੇ ਨਾ ਇਹ ਜਦ ਪਏ ਨਾ ਪੱਟਿਆ ਤਾਂ, ਜਦ ਬਹੁਤ ਡੂੰਘਾ ਪੱਟਿਆ ਤਾਂ ਉਹਦੇ ਕਰਕੇ ਜਿਹੜੀ ਉੱਪਰ ਜਾਂ ਵਧੀਆ ਮਿੱਟੀ ਤੋਂ ਥੱਲੇ ਚਲੇ ਗਈ ਦੀ ਉੱਪਰ ਕਿਤੇ ਕਿਤੇ ਮਾੜੀ ਮੋਟੀ, ਜਦ ਇਹ ਵੀ ਦੌੜ ਕਰਕੇ ਇੱਧਰਲੀ ਸਾਈਡ ਇਹ ਕਿਹੜੇ ਆਪਾਂ ਪੱਟੀ ਤੀ।
ਹੂੰ ਹੂੰ ਮਾੜੀ ਮੋਟੀ ਉਹ ਆ ਦੇ ਕਿਤੇ ਕਿਤੇ ਉਸ ਇਹ ਫਿਰਿਆ ਵਾ, ਕੁਛ ਬੂਟੇ ਪੱਟ ਹੋ ਗਏ, ਉਹ ਚੀਜ਼ ਦਾ ਬਹੁਤ ਫਰਕ ਆ।
ਹਾਂ
ਲਾਈਨ ਤੀ ਉਰੇ
ਹੂੰ
ਹਲੇ ਬ- ਉੱਥੇ ਜ਼ਿਆਦਾ ਨਿਕਲੋ ਜਿੱਥੇ ਲਾਈਨ ਨਹੀਂ ਹੈ।
ਦੇਖਦੇ ਆ ਹੁਣ, ਪਰ ਆਏ ਆ ਵੀ ਕਿਉਂਕਿ ਆਪਾਂ ਨੇ ਪੱਟਿਆ ਵਾ ਇਹ, ਇਹਦੇ ਕਰਕੇ ਬਾਹਰੋਂ ਕਹ ਤਾਂ ਨਹੀਂ ਉੱਪਰ ਫੇਰੀ ਜਾਓ, ਠੀਕ ਆ।
ਹੂੰ
ਗੈਲ ਗੈਲ ਜਿੰਨੀਆਂ ਕਿ ਨਿਕਲਦੀਆਂ, ਬਾਕੀ ਹਲਾਂ ਕੇ ਨਿਕਲੇ ਆਉਣੀਆਂ ਸਭ।
ਹੂੰ ਮੈਨੂੰ ਲੱਗਦਾ ਮੁੜਦਾ ਨਹੀਂ ਹੋਣਾ,
ਖਾਲੀ ਨਹੀਂ ਆਉਂਦਾ, ਕੋਈ ਕਰਤਾ ਹੋਣਾ ਇਹਨੇ।
ਇੱਕ ਸਾਈਡ ਨੂੰ ਚੱਲਦਾ ਇਹ ਹੱਥਾਂ 'ਚ ਪੰਜੇ ਜਿਹੇ ਮੈਨੂੰ ਲੱਗਦਾ।
ਨਾ ਨਾ ਸਾਰਾ ਕੁਛ ਆ, ਕੋਈ ਕਾਟੋ ਕਲੇਸ਼ ਕਰਤਾ ਹੋਣਾ ਇਹਨੇ ਵੀ।
ਲੱਗਦਾ ਮੈਨੂੰ ਲੱਗਦਾ। ਪਾਵਰ ਬਹੁਤ ਆ ਬੰਦੇ 'ਚ,
ਕਿਆ ਹੋ ਗਿਆ?
ਬੰਦੇ 'ਚ ਪਾਵਰ ਬਹੁਤ ਆ, ਮਿਲ ਗਿਆ ਤਾਂ ਮੈਂ ਦੁੱਲੇ ਨੂੰ। ਉਹ ਰੇ ਘੋੜੀ ਕਿੱਥੇ ਦੇ ਪਾਰਟੀ, ਜਿੱਥੇ ਤੇ ਅੱਜ ਤੱਕ ਕਦੇ ਨਹੀਂ ਪਾਰਟੀ,
ਉਹ ਤੁਹਾਡੀ
ਕਦੇ ਅੱਜ ਤੱਕ ਜਿੱਦਣ ਦੇ ਲਿਆਂਦੇ ਪਾਰਟੀ ਨਹੀਂ। ਬੰਦਾ ਮਿਲਿਆ ਤਾਂ ਮੂਹਰੇ ਪਾਵਰ ਬਹੁਤ ਆ ਬੰਦਾ ਪਾਵਰ। ਦੁੱਲੇ ਨੇ ਕਿਹਾ ਤਾਂ ਕਹਿੰਦਾ ਅੱਜ ਹੋਊਗਾ
ਰੇਤਾ ਸਹੀ ਕਿੱਥੇ ਤੇ ਪਾੜੀ ਦਾ ਭਾਈ ਜੱਗੇ ਬੌਸ ਤੇ ਤਿਆਰ ਹੋਇਆ ਵਾ, ਉਹੀ ਥੋੜੂ ਆ।
ਕਦੇ ਨਹੀਂ ਇੱਥੇ ਤੇ ਪਾਰਟੀ ਜਾਂਦਾ ਹੁਣ ਆ ਗਿਆ।
ਜਾਂ ਜਾਇਆ ਛੇਤੀ ਦੇ ਕਰਾ ਲਿਆ,
ਕਹਿੰਦਾ ਮੈਂ ਕਿਹਾ ਦੁੱਲਾ ਨੇੜੇ ਆ।
ਹੌਲੀ ਹੌਲੀ ਜਾਈ।
ਪਹਿਲਾਂ ਵੀ ਉਹ ਉੱਪਰ ਲੱਗ
ਹਾਂ ਬੈਲਟ ਕਰਾ ਕੇ ਲਿਆਇਆ, ਦੱਸਿਆ ਸਾਲੀ ਕਿੱਥੇ ਤੇ ਪਾਟੀ ਘੋੜੀ।
ਹੋ ਜਾਂਦਾ ਇਹ ਜੜ ਜੜ ਜੁੜ ਫਾਦੀ ਹੈ ਨਾ।
ਜੜ ਤਾਂ ਉਧਰ ਤਾਂ ਹੈ ਨਹੀਂ ਸੀ।
ਆ ਤਾਂ ਹੈਗੀ ਸੀ ਬਾਬਾ ਜੀ, ਝੂਟੇ ਨਾਲੇ ਹੋ ਜਾਂਦਾ ਕੰਮ।
ਜਾਓ ਭਾਈ ਜੱਗੇ ਬੌਸ ਦਾ ਜ਼ੋਰ ਆ, ਉਹਦੇ ਗਾਣੇ ਤਿਆਰ ਹੋਇਆ ਵਾ।
ਇਹ ਹੈ ਉਹ ਤਿਆਰ ਹੋਈ ਉਹਦੇ ਕੋਲ ਤਾਂ।
ਹਾਂ, ਇਹ ਵੀ ਤਿਆਰ ਹੋਇਆ ਵਾ ਜੱਗੇ ਬੌਸ ਕੋਲ।
ਅੱਛਾ।
ਹਾਂ, ਤਾਂ ਹੀ ਤਾਂ ਕਹਿੰਦਾ ਕਹਿੰਦਾ ਜੱਗੇ ਬਹੁਤ ਤਿਆਰ ਹੋਇਆ ਵਾ, ਜੋਰੇ ਬਹੁਤ ਆ।
ਹੂੰ।
ਚੱਲ ਉਹਨਾਂ ਨੇ ਕੋ ਘੁੰਮਿਆ ਹੋਇਆ ਇਹਨੇ ਫੇਰ।
ਨਹੀਂ ਫਿਰ ਇਹਨਾਂ ਤੇ ਕਰਵਾ ਲਓ ਫਿਰ।
ਨਾ ਇੱਕ ਗੇੜਾ ਮਾਰਿਆ ਉਹਨਾਂ ਦੇ ਉੱਪਰ ਹਲੇ ਜੇ ਕੋਈ ਹੋਈ ਜਲ ਠੀਕ ਆ ਬਸ ਫਿਰ ਆਪਾਂ
ਹੂੰ। ਸੰਗੀ ਸੰਗਾ ਲਿਆ।
ਜੜਾਂ ਦੀ ਤਾਂ ਜਾਨ ਨੂੰ ਬਣਾ ਦਿੰਦਾ ਜੀ ਕੱਢ ਕੱਢ ਕੇ। ਊਂ ਟਰੈਕਟਰ ਕਹਿ ਲਏ ਆ ਆਲੇ ਕਿੱਡੀ ਮੁਸਲੀ ਪੱਟੀਆਂ ਰੋਕਦਾ ਫਿਰ ਵੀ। ਪਿੱਛੇ ਹੋ ਜਾ, ਪਿੱਛੇ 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 ਲੰਘ ਜਾਣ ਦੇ ਇੱਕ ਅੱਧਾ ਗੇੜਾ, ਫੇਰ ਆਈ ਨੇੜੇ ਆ। ਪਿੱਛੇ ਚੱਕੋ, ਕੋਲ ਨਾ ਆਇਓ, ਦੂਰ ਰਹੋ, ਇਹ ਤੇ ਪਿੱਛੇ ਚੱਕੀ ਜਾਓ ਬਸ, ਸਮਝ ਗਿਆ? ਉਹ ਉਹਦੇ ਪਿੱਛੇ ਪਈਆਂ। ਹੂੰ ਉਹ ਫੋਰ ਵੀਲ ਹੀ ਲਾਇਆ ਵਾ, ਪਰਲਾ ਟਾਇਰੇ ਕੰਮ ਕਰਦੇ ਦੋਵੇਂ, ਰੌਲਾ ਕਰਦਾ ਨਹੀਂ। ਜੜਾ ਹੈ ਵੀ ਬਹੁਤ ਆ। ਉਹ ਫੋਰ ਵੀਲ ਹੀ ਲਾਇਆ ਵਾ, ਫੋਰ ਵੀਲ ਹੀ ਲਾਇਆ ਵਾ। ਹੂੰ ਬਹੁਤ ਡੂੰਘੀਆਂ ਜੜਾਂ। ਚਲੋ ਦੇਖਦੇ ਆ। ਬਾਕੀ ਉਹ ਹਲਾਂ ਕੇ ਨਿਕਲੂ ਹੁਣ ਜਿਹੜੀਆਂ ਵਿੱਚ ਦੱਬ ਹੋਈ ਜਾਂਦੀਆਂ। ਉਹ ਉਹਦੇ ਕੱਡੀ ਮੁਸਲੀ ਨਿਕਲੀ ਆ, ਵਿੱਚ ਛੱਡ ਦਿੰਦੇ ਆ ਲੱਕੜੀਆਂ ਵਾਲੇ। ਇਹ ਨਹੀਂ ਛੱਡਦਾ ਜੀ ਆ, ਫੇਰ ਤੋੜਤਾ ਉੱਪਰਲਾ ਹੁਣ ਦੇਖਿਆ।
ਉੱਪਰਲੇ ਦਾ ਨਟ ਤੋੜਤਾ ਹੁਣ। ਜੱਗਾ ਡਾਉਣਾ ਜੱਗਾ ਇਹ। ਉਦੋਂ ਜੱਗੇ ਬਹੁਤ ਦਾ ਤਿਆਰ ਹੋਇਆ ਵਾ ਟਰੈਕਟਰ ਆ, ਕੁਛ ਨਾ ਕੁਛ ਤੋੜਨੇ ਪਰੇ ਆ। ਸ਼ਕਤੀਮਾਨ ਵਾਲਿਆਂ ਦਾ ਨਾਲੇ ਸੁਪਰ ਆਹ ਪਲਾਓ, ਪਰ ਕਿੱਥੇ ਛੱਡਦਾ ਨਟ ਨੁੱਟ। ਚੱਲ ਜੋਰੇ ਜ਼ਿਆਦਾ ਮਰਾਉਂਦਾ ਕੋੜੀ ਇਹ। ਆਦੇ ਜਲ ਕੇ ਕਹਣਾ ਪਟਦੀ। ਲੈ। ਚਲੋ ਲਓ ਜੀ, ਪੱਟ ਹੋ ਗਈਆਂ, ਰਹਿ ਗਿਆ ਥੋੜਾ ਜਿਹਾ। ਐਡੇ ਏਡੀਆਂ ਜੜਾਂ ਵੀ ਆ ਵਿੱਚ। ਬਾਕੀ ਟਰਾਲਾ ਲਿਆਂਦਾ ਹੁਣ, ਪਾਈਏ ਟਰਾਲੇ 'ਚ। ਬਸ ਓਏ ਬਾਈ ਓਏ, ਕੋਈ ਕੰਮ ਨਾ ਕਰਦੀ। ਲੈ ਬਾਈ, ਬਣ ਗਿਆ ਖੇਤ ਐਨ ਫੁੱਲ ਵਰਗਾ। ਜਿਹੜੀਆਂ ਰਹਿ ਗਈਆਂ ਮਾੜੀਆਂ ਮੋਟੀਆਂ ਹੁਣ ਉਹ ਫਿਰ ਹਲਾਂ ਕੇ ਬਾਹੂੰਗਾ ਮੈਂ, ਗੈਲ ਦੀ ਆ ਚੱਕੀ ਜਾਣੀਆਂ ਅਸੀਂ। ਬਾਕੀ ਹੁਣ ਫੇਰਦੇ ਆ ਫਿਰ ਹਲ, ਕਹਿੰਦਾ ਚੱਕ ਲਈਏ ਜਿਹੜੇ ਢੇਰ ਲੱਗੇ ਪਏ ਆ ਜਿੰਨੇ ਵੀ ਲੱਦ ਕੇ, ਫੇਰ ਹਲ ਫੇਰ ਕੇ ਗੈਲ ਦੀ ਢੇਰ ਲਾਈ ਜਾਣੇ। ਲਓ ਜੀ, ਕਰਤੀ ਸ਼ੁਰੂਆਤ ਲੱਦਣ ਦੀ। ਹੂੰ ਬਾਕੀ ਉਧਰ ਵੀ ਨਿਬੜ ਗਿਆ ਸਾਰਾ ਹੀ, ਕਰਤਾ ਫਤਿਹ। ਬਾ ਲਾਸਟ ਗੇੜਾ ਹੀ ਆ। ਚੱਲ ਹਾਂ, ਚੱਕ ਦੇ ਚੱਕ ਦੇ ਚੱਕ ਦੇ, ਚੱਕ ਲਾ ਉਹਨੂੰ, ਮੈਂ ਰੋਕ ਲੈਂਦਾ ਇੱਕ ਮਿੰਟ ਵਾਸਤੇ। ਰੋਕੇ ਓਏ, ਰੋਕੇ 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 ਰੋਕੇ।
उसने कर दिया।
ਚੱਲ ਚੱਲ ਆਏ ਹੁਣ ਸੋ ਅੱਗੇ ਉੱਪਰ ਚੜ ਜੂਗੀ ਮਿੱਟੀ ਇਹ।
ਆ ਚੱਕੋ ਪਏ ਆ ਰਸਤੇ 'ਚ, ਲੱਦ ਲੋ। ਠੀਕ ਆ, ਮੈਂ ਆ ਗਿਆ। ਲੱਦ ਤਾਂ ਲੱਦੀ ਜਾਓ, ਲੱਦੀ ਜਾਓ, ਚੱਕ ਦੋ ਸਾਰਾ ਹੀ। ਆ ਵੀ ਚੱਕੋ, ਤਰਨੀ ਆ ਪਏ ਪੁੱਤ। ਹੂੰ ਲੈ ਵੀ। ਬਣਾਤੀ ਐਨ ਖਾਲ। ਚੱਲ ਆਏ ਹੁਣ ਸੁਹਾਗੇ ਗੱਲ ਉੱਪਰ ਮਾਰਾਂਗੇ ਇਹਨੂੰ ਚੱਕ ਕੇ। ਚਲੋ ਹੋ ਗਿਆ ਜੀ ਫਤਿਹ ਕੰਮ। ਕਹਿੰਦਾ ਕੋਲ ਕਰੀ ਆ ਜੀ, ਸਿਰੇ ਡੋਲ ਚੜਾ ਕੇ ਛੱਡਣੀ ਆ ਭਾਈ। ਚੱਕ ਤੇ ਟਕਲੂਗਾ ਉੱਥੇ ਪਏ ਆ ਜਿਹੜੇ। ਆਏ ਹਾਏ ਹਾਏ ਹਾਏ। ਚੱਲ ਹੋ ਗਈ ਸੌਖੀ। ਹੁਣ ਆਏ ਆ ਵੀ ਸੁਹਾਗੇ ਆਪਾਂ ਮਾੜੀ ਮਾੜੀ ਹੋਰ ਚੜਾ ਦੇਣੀ। ਚੱਲ ਬਣ ਗਿਆ ਐਨ ਵਧੀਆ। ਚੱਲ ਬੱਸ ਕਰਕੇ ਆ ਜਾ ਹੁਣ, ਜਾਂ ਚੁਕਵਾ ਦੇ ਉਹਨਾਂ ਗੱਲ। ਹਾਂ ਨਹੀਂ, ਉਹ ਪਾਸੇ ਕਰ ਪੁੱਤ। ਇਹ ਚ ਲਾਲ ਮਿੱਟੀ ਕਿੱਕਣਾ ਨਿਕਲਦੀ ਆ, ਪਰਾਂ ਲੈ ਗਿਆ ਟਾਇਰ। ਬਸ ਥੱਲੇ ਪਾਈਪ ਲਾਈਨ ਨਾ ਕੱਢਦੀ ਸਾਡੀ। ਓ ਮੈਂ ਕਹਿੰਦੇ ਪਾਈਪ ਲਾਈਨ ਨਾ ਕੱਢਦੀ ਕਾ ਕਿ ਬਸ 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 ਹਾਕ ਮਾਰ ਦੇ ਉਹਨੂੰ।
ਅਸੂ ਵੀਰੇ
ਜਾ ਭੱਜ ਕੇ
ਇਹਦੇ ਧੱਕੇ ਲਾ ਦੇ।
ਕਿ ਗਾਹਾਂ ਗੰਨਾ ਕੱਢਣਾ ਹਲੇ ਅਸੀਂ ਅੱਜ। ਨਾ ਦੇਖੋ ਜੀ, ਇਹ ਅਸੀਂ ਕਦੇ ਪਲਾਉ ਨਹੀਂ ਮਾਰੇ, ਇਹ ਚ ਕਹੀ ਜੀ ਲਾਲ ਮਿੱਟੀ ਨਿਕਲਦੀ ਥੱਲੇ ਤੇ। ਉਹਦੇ ਵਿੱਚ ਅਸੀਂ ਪਲਾਉ ਮਾਰਿਆ ਬੱਗੇ ਐ ਦੱਬ ਕੇ, ਉਹਦੇ ਵਿੱਚੋਂ ਦੇਖ ਲਓ ਭੋਰਾ ਲਾਲ ਮਿੱਟੀ ਨਹੀਂ ਨਿਕਲੀ, ਸਾਰੀ ਉਹ ਕਾਲੀ ਮਿੱਟੀ ਨਿਕਲੀ ਆ। ਜਦ ਪਹਿਲਾਂ ਅਸੀਂ ਇਹ ਚ ਪਲਾਉ ਮਾਰਿਆ ਤੇ ਜਦ ਲਾਲ ਮਿੱਟੀ ਨਿਕਲੀ ਸੀ।
ਬਹੁਤ ਫਰਕ ਆ, ਜਿਹੜਾ ਸਾਫ਼ ਖੇਤ ਪੱਟ ਹੁੰਦਾ ਉਹ ਵਧੀਆ, ਜਿਹੜੇ ਬੂਟੇ ਆ ਉਹ ਬਸ ਕਰਾਉਂਦੇ ਆ ਬਾਈ ਪੱਟਣ ਲੱਗੇ ਵੀ। ਬਹੁਤ ਫਰਕ ਆ। ਚਲੋ ਨਿਬੜ ਗਿਆ ਜੀ। ਚੱਲ ਬਈ ਆ ਜਾ, ਲੱਦੀਏ ਹੁਣ ਆਪਾਂ।
ਆਪਣੇ ਕੰਮ ਲੱਗੀਏ।
ਹੂੰ, ਤੇ ਕਹੀ ਥੱਲੇ ਤੇ ਪਣਾ ਜਿਹਾ ਨਿਕਲਿਆ ਡਾਕਰ ਮਿੱਟੀ। ਹੂੰ, ਚੱਲ। ਲਓ ਜੀ, ਇੰਨਾ ਟਰਾਲਾ ਭਰ ਗਿਆ ਹੈ। ਅਜੇ ਸਿਰਫ ਅੱਧੀਆਂ ਵੀ ਨਹੀਂ ਚੱਕ ਹੋਈਆਂ, ਇੱਕ ਹਿੱਸਾ ਚੱਕ ਹੋਇਆ ਤਾਂ ਨਹੀਂ ਹੈ, ਸਾਫ ਗੱਲ ਤਾਂ ਟਰਾਲੇ ਦੇ ਉੱਪਰ ਹੋ ਜਾਣਾ ਨੇ। ਹਜੇ ਆਹ ਪਈਆਂ ਉਤੇ ਬਾਅਦ ਫਿਰ ਹਲਾਂ ਕੇ ਬਹੁਤ ਨਿਕਲਣੀਆਂ। ਬਾਕੀ ਭਾਈ ਸਾਡੇ ਮਹਿੰਦਰੇ ਦੀ ਵਿਚਾਰੇ ਦੀ ਜਾਨ ਨੂੰ ਬਣੀ ਵੀ ਹੈ, ਪਲਾਉ ਵੱਜਿਆ ਵਾ, ਇਹੀ ਖਿੱਚਣਾ ਔਖਾ ਹੋਇਆ ਪਿਆ ਇਹਨੂੰ। ਉਹਦਾ ਨਹੀਂ ਹਲੇ ਤਾਂ ਟਰਾਲਾ ਬੜਾ ਨਹੀਂ ਲਿਆਂਦਾ ਅਠਾਰਾਂ ਫੁੱਟ,
ਹੋਰ
ਇਹੀ ਖਿੱਚਣਾ ਔਖਾ ਹੋਇਆ ਪਿਆ। ਚੱਲ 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 ਚੱਲ, ਮਿੱਟੀ ਝਾੜ ਦੇ ਕਰ।
मिट्टी
ਹਾਂ, ਮੜੀ ਜਿਹੀ ਝਾੜ ਦੇ ਕਰ।
या वो सीम नहीं झाड़ेगा।
ਲੈ
ਬਸ ਪਿੱਛੇ ਨੂੰ ਕਰ ਲਓ ਮੜਾ ਜਿਹਾ, ਪਿੱਛੇ ਨੂੰ ਕਰਨੇ ਨੂੰ ਕਹਿੰਦੇ, ਪਿੱਛੇ ਕਰ ਲਓ। ਬਸ ਬਸ ਬਸ, ਬਹੁਤ ਆ। ਆ ਵੀ ਮੁਰਲੀਆਂ ਵੀ ਲੱਦ ਹੋ ਜਾਣਗੀਆਂ ਇੱਥੇ ਤੇ।
ਓ ਕਮਲੇਸ਼, ਓ ਕਮਲੇਸ਼।